ਮੇਰੀਆਂ ਅੱਖਾਂ ਦੇ ਸਾਹਮਣੇ ਪੰਜਾਬੀਆਂ ਨੂੰ ਤਾਂ ਨਚਾਈ ਤੇ ਗੋਰੇ ਵੀ ਇਹਦੀਆਂ ਕਬੱਡੀਆਂ।
ਤੋਤੇ ਵਾਲੇ ਦੀ ਖੇਡ ਉਹ ਕਿਵੇਂ ਲੱਗੀ ਆ ਲੜਕੋ।
ਪੁਲਿਸ ਵਾਲੀ ਗੱਲ ਨਾ ਕਰ।
ਨਹੀਂ ਜਾਂਦਾ, ਭੇਜ ਦੇ ਬਾਈ ਨੂੰ।
ਇਹਨਾਂ ਨਾਲ ਵੀ ਕਰਾ ਯਾਰ, ਕਰਾ। ਉਹ ਵੇ ਖਿੱਚੀ ਜਾਂਦਾ ਥੱਲੇ ਬਚੀ। ਖੇਡਦਾ ਐ, ਕਹਿੰਦਾ ਮੈਂ ਵੀ 37 ਕਿਲੋ।
ਆ ਜਾ ਇੱਧਰ, ਆ ਜਾ ਇੱਧਰ, ਆ ਜਾ।
96 3726 ਦੀ।
ਇਹ ਮੁਕਾਬਲਾ ਪੂਰਾ ਤਗੜਾ ਤੁਹਾਡੇ ਸਾਹਮਣੇ, ਇੱਕ ਪਾਸੇ ਪਿੰਡ ਦੀ ਟੀਮ ਹੈ।
ਲੋ
ਜਿਹੜਾ ਪਿੰਡ ਸੋਹਣਾ ਮੇਰੀ ਮਾਂ ਵਰਗਾ, ਕਿਸੇ ਪੀਰਾਂ ਤੇ ਫਕੀਰਾਂ ਦੀ ਥਾਂ ਵਰਗਾ, ਜਿਹਦੀ ਗੋਦੀ ਵਿੱਚ ਖੇਡੇ ਉਹਦੀ ਕੋਟਲਾ ਛਪਾਕੀ, ਜਦੋਂ ਖੁੰਡਿਆਂ ਦੇ ਨਾਲ ਖੇਡ ਖੇਡ ਸਿੱਖਿਆ ਗਈ ਠੰਡੀ ਵਰਗਾ ਉਹ ਕਿਸੇ ਪੀਰਾਂ
ਵਲੌਗ ਬਣਾ ਕੇ ਚੱਲਿਆ, ਕਹਿੰਦੇ ਸਟਾਰਟਿੰਗ ਕਰਤੀ ਸੀਜ਼ਨ ਦੀ ਰੁਪਿੰਦਰ ਦੋਦੇ ਨੇ। ਦੇਖੋ ਕਰਾਂ ਐਂਟਰੀ ਹੁੰਦੀ।
ਹਰ ਇੱਕ ਦੇ ਭਾਈ 1000 ਰੁਪਏ ਦਾ ਹੋਵੇਗਾ ਮੇਰੇ ਵੀਰੋ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ।
ਬਹਾਦਰ USA America ਵਾਲਾ, ਉਹਨਾਂ ਵੱਲੋਂ ਵੱਡੇ ਐਲਾਨ ਪੈ ਗਈ ਕਬੱਡੀ ਸਟਾਰਟ ਤੇ ਹੋ ਜਾਓ। ਆਓ ਹੈਰੀ ਧਲੇਤੇ ਵਾਲਾ ਇੱਕ ਪਾਸੇ ਹੈ ਤੇ ਨਾਲ ਪਾਲੀ ਹੈ, ਪਰਲੇ ਪਾਸੇ ਮਈਆਂ ਵਾਲੀ ਧਰਤੀ ਦਾ ਚਿਰਾਗ ਦੀਨ ਹੈ ਜਿਹੜੇ ਕਰਨ ਮਾਨ ਇੰਗਲੈਂਡ ਦੇ ਭਿੰਦੇ ਇਟਲੀ ਵੱਲੋਂ ਭੱਲੇ ਦਾ ਹਰ ਇੱਕ ਜਫਾ 500 ਦਾ।
ਪੂਰੀ ਹੈ।
ਕੋਲੰਬੀਆ ਦਾ ਚਹੇਤਾ ਖਿਡਾਰੀ ਤੁਹਾਡੇ ਸਾਹਮਣੇ ਜਫਾ ਤਕੜਾ।
ਲੋੜ ਦੀ ਕੀ ਗੱਲ ਆ ਬਈ ਗੱਭਰੂਓ।
ਉੱਥੇ ਹੀ ਵਰਿੰਦਰ ਚੈੜੀਆਂ ਪ੍ਰਾਪਰਟੀ ਡੀਲਰ ਵੱਲੋਂ ਤੇ ਫੌਜੀ ਮਦਵਾੜੇ ਵੱਲੋਂ ਵੱਡਾ ਪਿਆਰ ਬੋਲਾਂ ਤੋਂ ਪੁੱਜਿਆ, ਦਿਲੋਂ ਧੰਨਵਾਦ ਆ ਭਰਾਵਾਂ ਦਾ। ਇਹਨਾਂ ਭਰਾਵਾਂ ਵੱਲੋਂ ਵੱਡਾ ਪਿਆਰ, ਫੌਜੀ ਮਦਵਾੜਾ, ਵਰਿੰਦਰ ਚੈੜੀਆਂ ਪ੍ਰਾਪਰਟੀ ਡੀਲਰ ਸਾਡਾ ਵੀਰ ਖੈੜ ਵਾਲਾ, ਇਹਨਾਂ ਵੱਲੋਂ 1000 ਬੋਲਾਂ ਤੋਂ ਪੁੱਜਿਆ, ਦਿਲੋਂ ਦੁਆਵਾਂ ਨੇ ਭਰਾਵਾਂ ਦੇ ਲਈ।
ਲੈ ਵੀ ਲੈ ਵੀ ਬਨੂੜ ਵਾਲਿਓ ਆ ਜਾਓ ਭਰਾਵੋ, ਇਹਦੇ ਨਾਲ ਚੜ੍ਹਤ ਨਹੀਂ ਹੁੰਦੀ। ਤੁਹਾਨੂੰ ਬੇਨਤੀ ਹੈ ਕਿ ਗਰਾਊਂਡ ਦੇ ਵਿੱਚ ਆ ਜਾਓ ਬਨੂੜ ਦੀ ਟੀਮ ਨੂੰ। ਫਾਈਨਲ ਮੈਚ ਹੈ, ਪੇਟ ਘਰੋੜੀ ਦੇ ਛੋਟੇ ਪੁੱਤ ਵਰਗਾ ਲਾਸਟ ਅੱਜ ਚੈੜੀਆਂ ਦੇ ਕਬੱਡੀ ਕੱਪ ਦਾ ਮੁਕਾਬਲਾ ਹੈ, ਕਿਉਂਕਿ ਧਨੌਰੀ ਦੀ ਟੀਮ ਜਿਹੜੀ ਦੂਜਾ ਸੈਮੀ ਖੇਡ ਕੇ ਵੀ ਗਰਾਊਂਡ।
ਰਾਜਾ ਰਾਜੇ ਬੁੱਗੇ ਬਾਈ ਨਾਲ ਗੱਲ ਕਰਿਓ ਆ ਕੇ।
ਧੰਨਵਾਦ ਕਰਦੇ ਆ ਬਿੱਲਾ ਖੁੱਡਾਂ ਵਾਲੀ ਸ਼ੇਰ ਵਾਲਾ ਸਰਪੰਚ ਜਿਹੜਾ ਗਰਾਊਂਡ ਦੇ ਵਿੱਚ ਆਇਆ ਹੈ ਤੇ ਤਕੜੀ ਟੀਮ ਬਣਾਈ ਹੈ। ਜੱਸਿਆ ਘਰਖਣਾ ਵਾਲਿਆ, ਤਕੜੀ ਟੀਮ ਬਣਾਈ ਹੈ।
ਹਾਂਜੀ, ਵੱਡੀ ਟੀਮ ਬਣਾਈ ਆ।
ਹੈਲੋ, ਹਾਂਜੀ ਮਾਇਆ।
ਇੱਕ ਮਿੰਟ ਜੀ ਜੱਸੇ, ਇੱਧਰ ਟਾਈਆਂ ਪੈਣ ਲੱਗੀਆਂ ਨੇ ਜੀ।
ਆਓ ਮੁੰਡਾ ਜਿਹਦੀਆਂ ਰੇਡਾਂ ਤੇ ਡਾਲਰ ਪੌਂਡਾਂ ਦੀ ਵਰਖਾ ਹੁੰਦੀ ਹੈ, ਜਿਹਦੀਆਂ ਰੇਡਾਂ ਤੇ ਗੋਰੇ ਵੀ ਨੱਚਦੇ ਆ, ਇਹਨੇ ਆਸਟ੍ਰੇਲੀਆ ਦੇ ਗਰਾਊਂਡਾਂ ਦੇ ਵਿੱਚ ਮੇਰੀਆਂ ਅੱਖਾਂ ਦੇ ਸਾਹਮਣੇ ਪੰਜਾਬੀਆਂ ਨੂੰ ਤਾਂ ਨਚਾਈ ਤੇ ਗੋਰੇ ਵੀ ਇਹਦੀਆਂ ਕਬੱਡੀਆਂ ਵੇਖ ਕੇ ਹੈਰਾਨ ਹੋਏ ਸੀ ਤੇ ਮੁੰਡੇ ਦੇ ਸਰੀਰ ਦੇ ਵਿੱਚ ਕੀ ਭਰਿਆ ਹੋਇਆ ਉਹ ਸੰਧੂਆ, ਕੀ ਭਰਿਆ ਹੋਇਆ। ਇਹ ਤੁਹਾਡੇ ਸਾਹਮਣੇ ਅਰਵਿੰਦਰ ਤੋਤੇ ਵਾਲਾ ਕਬੱਡੀ ਪਾ ਕੇ ਬਾਸ ਵਰਤਿਆ, ਖੇਡ ਕਹਾਣੀ ਸੁਣਿਆ।
ਆਓ ਸਾਹਮਣੇ ਰੇਡ ਮੇਰੇ ਵੀਰੋ ਸਮੇਂ ਖੇਡ ਮੈਦਾਨ 'ਚ ਪੈ ਗਈ ਆ। ਵੱਲੋਂ 2100 ਦੀਆਂ ਪੈਣਗੀਆਂ ਮੇਰੇ ਮਿੱਤਰੋ, ਔਰ 2100 ਦਾ ਇੱਕ ਜੱਫਾ ਜਿਹੜਾ ਵੀ ਲਾ ਗਿਆ, 3100 ਦਾ ਇੱਕ ਜੱਫਾ ਹੋਵੇਗਾ। ਲਓ ਸਾਹਮਣੇ ਪਈ ਹੋਈ ਰੇਡ।
ਤੇ ਮਨਦੀਪ ਇਟਲੀ ਵੱਲੋਂ ਜਿਹੜਾ ਕੋਈ ਸੁੱਖੇ ਨੂੰ ਜੱਫਾ ਲਾ ਗਿਆ, 1000 ਰੁਪਇਆ ਹੋਣਾ ਹੈ। ਲੈ ਵੀ।
ਅੱਜ ਚੈੜੀਆਂ ਪਿੰਡ ਵਿੱਚ ਆਓ ਫੇਰ ਫੇਰ ਕੇ ਕਬੱਡੀਆਂ ਪਾ ਰਿਹਾ ਹੈ। ਹੁਣ ਚਾਰ ਨੇ ਉਧਰ ਰੁਪਿੰਦਰ ਦੋਦੇ ਦੀਆਂ ਤਿੰਨ ਕਬੱਡੀਆਂ ਕਿਹਦੇ ਵੱਲੋਂ ਜੀ? ਸੁੱਖ।
2100 ਦੀ ਤੀਜੀ ਕਬੱਡੀ ਤੋਤੇ ਵਾਲਾ ਰੁਪਿੰਦਰ ਮੇਰੇ ਵੀਰੋ, ਔਰ ਕਬੱਡੀ ਦਾ ਤਾਰ ਮੈਨੂੰ ਅੱਜ ਚੈੜੀਆਂ ਦੇ ਫੋੜਾਂ ਦੇ ਕਬੱਡੀਆਂ ਪਾਉਂਦਾ ਮੇਰੇ ਮਿੱਤਰੋ। ਉਧਰ ਸਾਡਾ ਵੀਰ ਪਰਮਿੰਦਰ ਪਹਿਲਵਾਨ ਡੋਮਸ਼ੜੀ, ਉਹਨਾਂ ਵੱਲੋਂ ਵੀ ਤਿੰਨ ਕਬੱਡੀਆਂ ਹੁਣ ਦੋਦੇ ਵਾਲੇ।
ਦਰਸ਼ਨ ਗਰੀਸ ਦਿਨੇਸ਼ ਕਵੈਤ ਵੱਲੋਂ 500 ਹੋ ਗਿਆ ਜੀ ਪਹਿਲੇ ਦੋ ਜੱਫਿਆਂ ਦੇ ਉੱਪਰ।
ਪਹਿਲੇ ਦੋ ਜੱਫਿਆਂ ਦਾ ਕੈਨੇਡਾ ਤੇ ਗ੍ਰੀਸ ਵਾਲੇ ਭਰਾਵਾਂ ਨੇ। ਦੋਦੇ ਵਾਲਾ ਰੁਪਿੰਦਰ ਆਇਆ ਹੈ।
500 ਬਹਾਦਰ USA ਦਾ ਕਰ ਦਿਓ, ਜਿਹੜਾ ਜਾਫੀ ਪਹਿਲਾਂ ਦੋ ਜੱਫੇ ਲਾਊ, 1000 ਹੋ ਗਿਆ ਜੀ ਟੋਟਲ।
ਤੇ ਦੋਦੇ ਦਾ ਰੁਪਿੰਦਰ ਆ ਮੁੰਡਾ, ਆਸਟ੍ਰੇਲੀਆ, ਕੈਨੇਡਾ, ਦੁਨੀਆ ਦੇ ਕਈ ਮੁਲਕਾਂ 'ਚ ਤਹਿਲਕਾ ਮਚਾਇਆ ਹੈ। ਇਹਨੇ ਸਭ ਤੋਂ ਪਹਿਲਾ ਮੋਟਰਸਾਈਕਲ ਮੇਰੀ ਅੱਖਾਂ ਦੇ ਸਾਹਮਣੇ ਮੁਬਾਰਕਪੁਰ ਚੁੰਗਾਂ ਦੀ ਧਰਤੀ ਤੋਂ ਅੱਜ ਤੋਂ ਕਈ ਸਾਲ ਪਹਿਲਾਂ ਮਲੇਰਕੋਟਲੇ ਦੇ ਲਾਗੇ ਜਿੱਤਿਆ ਸੀਗਾ। ਇਹ ਦੋਦੇ ਪਿੰਡ ਦਾ ਰੁਪਿੰਦਰ ਹੈ, ਜਿਹੜੀ ਧਰਤੀ ਦੇ ਘੋੜੇ ਵਰਗੇ, ਸੰਦੀਪ ਵਰਗੇ ਬਾਖੇਡ ਕਬੱਡੀ ਦੇ ਤਕੜੇ ਮੱਲ ਪੈਦਾ ਕੀਤੇ ਹੈ। ਅੱਜ ਰਾਜੇ ਨੇ ਉਹ ਵੀ ਬੁਲਾ ਲਿਆ ਦੋਦੇ ਵਾਲੇ।
ਹਾਂਜੀ ਸੰਧੂ ਵੀਰ ਜੀ, ਇੱਕ ਨੋਟ ਕਰਿਓ, ਜੱਗੀ ਫੌਜੀ, ਅਮਨ ਫੌਜੀ, ਸ਼ਗਨਪ੍ਰੀਤ ਵੱਲੋਂ।
ਹਾਂ ਮਨੀ, ਸਰਪੰਚ ਸਾਹਿਬ ਕਹਿੰਦੇ ਫੋੜ ਅਸੀਂ ਰੀਲ ਦਾ ਤਿਆਰ ਕੀਤੇ ਆ, ਜੇ ਕੋਈ ਲੱਗਿਆ ਨਾ ਕੋਈ ਮਾੜਾ ਮੋਟਾ ਦੱਸ ਦੀ। ਸਰਪੰਚ ਸਾਹਿਬ ਕਹਿੰਦੇ ਬੜਾ ਜ਼ੋਰ ਲਾਇਆ ਫੋੜਾਂ ਤੇ।
ਹੈਲੋ ਵੀਰੇ, ਵੀਰੇ ਪਹਿਲਾਂ ਟਰੈਕਟਰ ਦੇ ਦੇ, ਫਿਰ ਆਪਾਂ ਸਟੇਜ ਦੇ ਕੋਲ। ਬਾਬਾ ਗਾਜੀ ਦਾਸ ਧਨੌਰੀ ਜੀ ਨੂੰ ਵੱਡੀ ਮੁਬਾਰਕਬਾਦ ਆ। ਘੇਰਾ ਖੁੱਲ੍ਹਾ ਕਰ ਲਓ, ਘੇਰਾ ਥੋੜਾ ਖੁੱਲ੍ਹਾ ਕਰ ਲਓ ਜੀ।
ਉਹ ਤੁਹਾਡੇ
ਬਾਈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅਸੀਂ ਇੱਕੇ ਚੀਜ਼, ਬਾਈ ਜੀ, ਬਾਈ, ਬਸ ਕਰੋ। ਅਸੀਂ ਬਹੁਤ ਖੁਸ਼ ਹਾਂ ਉਰੇ ਆ ਕੇ, ਬਹੁਤ ਬਾਈ ਨੇ ਬਹੁਤ ਵਧੀਆ ਪ੍ਰੋਗਰਾਮ ਕਰਾਇਆ।
ਹਾਂਜੀ, ਬਾਕੀ ਆ ਰਿਹਾ ਇੱਕ ਕੱਲ੍ਹ ਨੂੰ ਵਲੌਗ ਪਾਉਂਦੇ ਆ, ਕਹਿੰਦੇ ਪੱਖੀ ਕਲਾਂ ਦਾ ਕਬੱਡੀ ਕੱਪ ਦਾ, ਦੇਖਿਓ ਸਾਰੇ ਵੀਰ ਵੱਧ ਤੋਂ ਵੱਧ।